ਹੱਸ ਵੀ ਲਿਆ, ਰੋ ਵੀ ਲਿਆ। ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕਿੱਦਾਂ ਸਾਰੇ? ਠੀਕ ਠਾਕ, ਵਧੀਆ। ਧੁੱਪ ਬੜੀ ਪੈਣ ਡਈ ਹੈ ਤੇ ਆਓ ਫਿਰ ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਹਾਂਜੀ।
ਗੱਡੀ ਸਾਫ਼ ਕਰੋ।
ਲਾਈਟ ਆਉਣੀ ਕਿ ਚਲੋ ਗੱਡੀ ਧੋ ਲੈਂਦੇ ਹਾਂ
ਮੈਂ ਗਰੋਸਰੀ ਲੱਗੀ ਲਾਉਣ।
ਤੇ ਅੰਦਰੋਂ ਵੀ ਗੱਡੀ ਸਾਫ਼ ਕਰਾਂਗੇ। ਹਦੀਪ ਕੋ ਵਾਈਕਮ ਲਿਆਂਦਾ ਸੀ ਤੇ ਉਹ ਲਾ ਕੇ ਤੇ ਗੱਡੀ ਕਰਾਂਗੇ ਸਾਫ਼। ਪਹਿਲਾਂ ਧੋ ਲਈਏ ਬਾਹਰੋਂ ਬਾਹਰ, ਕਿਉਂਕਿ ਬੜਾ ਬੁਰਾ ਹਾਲ ਹੋਇਆ ਪਿਆ ਗੱਡੀ ਦਾ।
ਹਾਂਜੀ, ਅਜੇ ਧੋਂਦੇ ਪਏ ਨੇ ਗੱਡੀ ਤੇ ਕਹਿੰਦੇ ਗੱਡੀ ਸਾਫ਼ ਕਰ ਲੈਣਾ ਆ। ਫਰੀ ਬੈਠੇ ਸੀ ਇਦਾਂ ਹੀ। ਚੰਗੀ ਤਰ੍ਹਾਂ ਲਸਕਾ ਦਿਓ ਗੱਡੀ। ਹੈਂ? ਅੱਜ ਧੁੱਪ ਵਾਹਵਾ ਲੱਗੀ ਆ। ਕੱਲ ਕੱਪੜੇ ਧੋਤੇ ਸੀ।
ਆਹ ਮਸ਼ੀਨ ਲਿਆਂਦੀ ਸੀ ਦੀਪ ਕੋ, ਮੈਂ ਕਿਹਾ ਚੱਲ ਇਹਨੂੰ ਕਰ ਲੈਂਦੇ ਹਾਂ ਮਾੜਾ ਮੋਟਾ ਇਹਦੇ ਨਾਲ ਸਾਫ਼ ਸਫਾਈਆ। ਇਹ ਚੂਹਾ ਜਿਹਾ।
ਆਹੋ, ਹਨਾ।
ਹੂੰ।
ਹੋ ਗਿਆ, ਸਫਾਈ ਬਹੁਤ ਜ਼ਿਆਦਾ ਹੋਣ ਡਈ। ਆ ਸ਼ੀਟ ਦੇ ਉੱਪਰੋਂ ਕਰੋ।
ਕਰ ਚੱਲਦੀ ਆ ਮਸ਼ੀਨ ਬੜੀ ਵਧੀਆ। ਚੱਲ ਠੀਕ ਆ, ਲਿਆ ਤੂੰ ਰੈਸਟ ਕਰ, ਮੈਂ ਕਰਦਾ, ਪਰਾਂ ਹੋ ਜਾ। ਕਰਦੀ ਆ ਸਫਾਈ ਐਵੇਂ, ਮਸ਼ੀਨ ਮਾੜੀ ਨਹੀਂ ਗੀ। ਲਾਈਟ ਵੀ ਲੱਗੀ ਹੋਈ ਹੈ, ਜੇ ਚੱਲਦੀ ਆ ਲਾਈਟ ਵੀ ਓਪਨ ਹੋ ਜਾਂਦੀ ਹੈ। ਠੀਕ ਆ, ਬਹੁਤ ਵਧੀਆ। ਦੱਸਦੀ ਹੁਣ ਇਹਨੂੰ ਕਰ ਲਈ ਗੱਡੀ ਸਾਫ਼। ਇਹ ਕੋਈ ਜ਼ਿਆਦਾ ਮਤਲਬ ਲੋਡ ਲੈਣ ਵਾਲੀ ਨਹੀਂ ਗੀ, ਨੋਰਮਲੀ ਗੱਡੀ ਗੁੱਡੀ ਸਾਫ਼ ਬੜੀ ਵਧੀਆ ਕਰ ਦਿੰਦੀ ਹੈ। ਚਲੋ।
ਗੱਡੀ ਨੇ ਬੜਾ ਟਾਈਮ ਖਾ ਲਿਆ। ਗੱਡੀ ਆਪਾਂ ਧੋਤੀ, ਹੁਣ ਮੈਂ ਚੱਲਿਆ ਪਲਾਟ 'ਚ। ਜੇ ਮੈਂ ਚੱਲਿਆ ਪਲਾਟ 'ਚ ਚਾਹ ਲੈ ਕੇ।
ਇੱਥੇ ਨੀ ਮਾਰਨਾ ਤਾਲਾ।
ਮੈਂ ਚੱਲਿਆ, ਤੂੰ ਵੀ ਜਾਣਾ? ਦੱਸ ਮੈਂ ਫੜੋ ਫਿਰ। ਇਹ ਤਿਆਰ ਹੀ ਰਹਿੰਦੀ ਨਾਲ ਬਾਈ, ਇਹਨੂੰ ਆਖਿਆ ਘਰੇ ਰਹਿ ਨਾ।
ਮੈਂ ਬਹਾਨੇ ਨੂੰ ਫਿਰ ਤੁਰਨ ਦੀ ਲੋਕ ਖੋਲੋ।
ਆ ਫੜ ਫਿਰ। ਆਈਆਂ ਪਲਾਟ 'ਚ, ਦੀਪ ਹੁਣੀ ਵੀ ਆਇਆ ਸੀ, ਚੱਲੇ ਲੱਗਦਾ ਏ।
ਟੋਪੀ ਵਧੀਆ ਕੀਤਾ ਪਾਈ ਲਾ ਲਈ ਜਦੋਂ।
ਇਧਰ ਰੇਤ ਨੂੰ ਹਵਾ ਲਗਾਈ ਜਾ ਰਹੀ, ਗਿੱਲੀ ਸੀ ਤਾਂ ਸੁੱਕ ਜੇ।
ਹਰਗੁਣ, ਟੋਪੀ ਕਿੱਥੇ ਟੋਪੀ?
ਹਾਂ, ਹੁਣ ਕਿੱਥੇ ਚੱਲ ਪਏ ਜੇ? ਅਸੀਂ ਐ ਤੁਰ ਪਏ, ਤੁਸੀਂ ਹੁਣ ਹੈਂ।
ਆਵੇ, ਉਹਨੂੰ ਪਤਾ ਲੱਗ ਜਾਂਦਾ।
ਉਹ ਜੁੱਤੀ ਲੈ ਕੇ ਨਵੀਂ ਜੁੱਤੀ ਟੁੱਟ ਗਈ ਭਰਾ। ਮੈਂ ਤਾਂ ਆਖਿਆ ਕਿ ਮੈਂ ਤਾਂ ਆਖਿਆ ਦੋ ਤਿੰਨ ਮਹੀਨੇ ਕੱਢ ਜੂਗੀ।
ਆਵੇ ਲਈ ਆਵੇ, ਉਹ ਵੀ ਲਈ ਆਉਂਦੇ, ਉਹ ਮਾੜੀ
ਆਹ ਜੁੱਤੀ ਦਾ ਆਹ ਇਧਰ ਮੂੰਹ ਖੁੱਲ ਗਿਆ ਜੁੱਤੀ ਦਾ।
ਉਦਾਂ ਨਹੀਂ ਲੈ ਗਿਆ।
ਸਾਡੇ ਵੱਲੋਂ ਸਾਰੇ ਟੱਬਰ ਨੇ ਇੱਕੋ ਜਿਹੀਆਂ ਜੁੱਤੀਆਂ ਪਾਈਆਂ। ਮੈਂ ਅੱਗੇ ਗੱਲ ਕਰਨ ਡਿਆ, ਉਹ ਉਹਨੇ ਵੀ ਉਦਾਂ ਦੀ, ਉਹਨੇ ਵੀ ਉਦਾਂ ਦੀ, ਮੰਮੀ ਹੁਣਾਂ ਨੇ ਵੀ ਉਦਾਂ ਦੀ।
ਉਹ ਸਿਆਲ 'ਚ ਥੋੜਾ ਠੀਕ ਠੀਕ ਰਹਿੰਦੇ ਹਨਾ।
ਮੰਮੀ ਨੇ ਭਾਲੂ ਜਿਹੇ ਲਾ ਤੇ ਉੱਤੇ ਲੱਗੇ ਸੀ ਜੁੱਤੀ ਦੇ। ਹੈਂ, ਕੱਲ ਕੱਲ ਵਿਆਹ, ਕੱਲ ਕੱਲ ਵਿਆਹ ਜਾਣਾ।
ਉਹ ਲੈ, ਅੱਛਾ ਤੂੰ ਵਿਆਹ ਜਾਣਾ ਕੱਲ?
ਹਾਂ,
ਅੱਛਾ ਠੀਕ, ਚੱਲੀਏ ਆਪਾਂ ਵੀ ਫਿਰ।
ਚਲੋ ਨਾਲ ਹੀ ਚੱਲੋ।
ਚੱਲ ਪਿਆ ਪ੍ਰਧਾਨ।
ਓਕੇ, ਚਲੋ ਠੀਕ ਆ, ਚੰਗਾ ਸਾਹਿਬ ਜੀ, ਚੱਲੀਏ।
ਠੀਕ ਆ ਗੁੜੀਆ
ਸਾਡੀ ਨੂੰ ਵਧਾਈ ਨਹੀਂ ਦੇਣ ਦੇ।
ਕਿੱਥੇ?
ਉਹ ਉਧਰ ਦੂਰੋਂ ਝਾਤੀ ਮਾਰ, ਦੂਰ ਆ, ਤੁਹਾਨੂੰ ਦਿਖਣਾ ਨਹੀਂ ਹੈਗਾ।
ਵਧਾਈ ਦਿੱਤੀ ਤੈਨੂੰ।
ਚਲੋ ਠੀਕ ਆ ਫਿਰ ਗੁੜੀਆ। ਆਹ ਟੋਪੀ ਵਧੀਆ ਕੀਤੀ ਆ, ਮੇਰੇ ਮਨਪਸੰਦ ਦੀ ਟੋਪੀ ਪਾਈ ਕਿ ਨਹੀਂ?
ਵੇਲਾ ਉਦਾਂ ਤੇ ਮਨ
ਮੈਂ ਉਹਨੂੰ ਚੇਤਾ ਆ ਜਾਂਦਾ,
ਇਹ ਲੱਥਦੀ ਨਹੀਂ।
ਟੋਪੀ ਉਹਨੇ ਲਾ ਦਿੰਦੀ ਹੈ ਜਦੋਂ ਉਹਨੂੰ ਪਤਾ ਲੱਗਾ ਨਾ ਟੋਪੀ, ਉਹਨੇ ਲਾ ਦੇ।
ਲਾ ਦਿੰਦੀ।
ਹਰਗੁਣ, ਟੋਪੀ ਕਿੱਥੇ ਆ?
ਹੁਣ ਇਹ ਕਹਿਣਾ ਨਹੀਂ ਕਿਹਾ ਟੋਪੀ ਪਾਈ ਆ?
ਟੋਪੀ, ਟੋਪੀ।
ਆਹ ਵੇਲਾ, ਆਹ ਵੇਲਾ, ਬਸ ਆਹ ਲਾਉਣ ਲੱਗ ਪਈ। ਮੈਨੂੰ ਪਤਾ ਲੱਗ, ਹੁਣ ਟੋਪੀ ਦਾ ਪਤਾ ਲੱਗ ਗਿਆ ਉਹਨੂੰ।
ਅੱਛਾ,
ਹਰਗੁਣ, ਟੋਪੀ ਪਾਈ ਆ? ਟੋਪੀ ਪਾਈ ਆ? ਕਿੱਥੇ ਟੋਪੀ?
ਇੱਕ ਨਾਲੇ ਵੇਲੇ ਜਦੋਂ ਸਾਡੀ ਗੱਡੀ ਸਟਾਰਟ ਹੁੰਦੀ ਤੇ ਆਹ ਨਾਲ ਹੀ ਚੱਲਣ ਲੱਗ ਪੈਂਦੇ।
ਲਾ ਦੇ ਟੋਪੀ।
ਇਹ ਫਿਰ ਤਾਂ ਇਦਾਂ ਹੀ ਨਾ।
ਆਲੂ ਕਚਾਲੂ ਮੂੰਹ ਜ਼ਬਾਨੀ ਆਉਂਦੇ ਹੁਣ। ਹੈਂ, ਚਲ ਠੀਕ ਆ, ਓਕੇ ਦੀਦੀ, ਸਤਿ ਸ਼੍ਰੀ ਅਕਾਲ।
ਚਲੋ ਠੀਕ ਹੈ, ਧਿਆਨ ਨਾਲ ਜਾਇਓ। ਹਾਂ ਚੰਗਾ
ਓਕੇ ਭਾਜੀ।
ਚਲੋ ਠੀਕ, ਚੰਗਾ ਬਾਏ ਬਾਏ।
ਚੰਗਾ ਮਾਤਾ,
ਹਾਂ, ਹੋਰ ਠੀਕ ਘਰ ਸਾਰੇ?
ਠੀਕ।
ਠੀਕ, ਵਧੀਆ ਸੀ।
ਚਲੋ ਵਧੀਆ।
ਉਹ ਜੀ ਫਰਸ਼ ਵੀ ਪੈ ਗਏ ਕੱਚੇ। ਮਾਮਾ ਜੀ ਲੱਗੇ ਇੱਧਰ, ਚਾਹ ਪਾ ਦੇਣੀ ਮਾਮਾ ਜੀ ਨੂੰ। ਹੈਂ, ਬੰਨੀ ਟੁੱਟ ਤੋੜਤੀ ਨਾ, ਵੇਖ ਲਾ ਬੰਨੀ ਤੋੜਤੀ।
ਧਿਆਨ ਨਾਲ ਬੰਨੀ ਨਾ ਟੁੱਟ ਜੇ। ਤੁਸੀਂ ਤੋੜੀ ਏ।
ਇਹ ਬੰਨੀ ਤੋੜਤੀ ਮਾਮਾ ਜੀ, ਆ ਵੇਖ ਲਓ।
ਕੰਡੇ ਦੇ ਨਾ ਉਹ
ਕੰਡੇ ਤੇ ਨਹੀਂ, ਕੰਡੇ ਤੇ ਹਟਦੇ ਨਹੀਂ ਗੇ।
ਕੰਡੇ ਦੇ ਨਾਂ ਰੱਖੇ ਹੈ ਤੇ।
ਆਹੋ,
ਮੇਰਾ ਨਾਂ ਲਾ ਤੇ ਤੋੜੀ ਆਪ।
ਥੱਲੇ ਲਾਇਓ, ਉੱਪਰ ਨਾ ਨਾ
ਥੱਲੇ
ਇੱਧਰ ਸਲਾਹਾਂ ਹੋਣ ਡੀਆਂ ਈ।
ਕਰ ਲਾਂਗੇ ਇੱਥੇ ਦਰਵਾਜ਼ਾ ਲਾਓ ਨਿੱਕਾ ਜਿਹਾ ਇੱਕ।
ਵੇ ਲਾਉਣਾ ਤਾਂ ਹੈਗਾ ਇੱਥੇ, ਉਹ ਲਾਉਣਾ ਇੱਥੇ ਵੀ ਸਟੈਪ ਬਣਨਾ ਇੱਕ
ਹਾਂਜੀ,
ਸਟੈਪ ਬਣਦੇ।
ਇੱਥੇ ਸਟੈਪ
ਆਓ ਸਟੈਪ ਬਣਾਵਾਂਗੇ।
ਬਣ ਤੇ ਗਿਆ, ਫਿਰ ਥਾਂ ਤੇ ਰੁਕ ਗਿਆ ਨਾ ਇੱਥੇ।
ਹੋਰ ਆਹੋ, ਇਹ ਗੱਲ ਹੈ।
ਮੈਂ ਬੂਹਾ ਇੱਧਰ ਚਾਹੁੰਦਾ।
ਮਤਲਬ ਉਹ ਜਿਹੜਾ ਇੱਧਰ ਇਹ ਠੇਡੇ ਲੱਗਣ ਵਾਲਾ ਕੰਮ ਬਣਨਾ ਜਿਹੜਾ ਆਹ ਸਟੈਪ ਇੱਧਰ ਬੂਹਾ
ਘਟ ਗਿਆ ਗੋਪੀ, ਘਟ।
ਜਾਂ ਬੂਹਾ ਹੀ ਐਂ ਟੇਪਰ ਲਾ ਲਾ।
ਨਹੀਂ, ਉਹ ਨੁੱਕਰ ਮਾਰ ਜਾਣੀ।
ਨੁੱਕਰ ਤੇ ਮਰਨੀ ਮਰਨੀ ਨੁੱਕਰ ਨਾ ਮਰਨੀ ਮਰਨੀ।
ਹੂੰ।
ਅਸਲ ਮੈਂ ਬੂਹਾ ਇੱਧਰ ਚਾਹੁੰਦਾ, ਮੈਂ ਆਪਣੇ ਖਿਆਲ ਨੂੰ ਕਿ ਇੱਧਰ ਜਦੋਂ ਸਟੈਪ ਬਣਾਇਆ
ਨਹੀਂ, ਜਿਹੜਾ ਵੀ ਹੈ ਉਹਨੂੰ ਉਹਨੂੰ ਬਾਥਰੂਮ ਦੇ ਮੱਥੇ ਤੋਂ ਥੋੜੀ ਮੋੜਨਾ, ਅਗਲੇ ਨੂੰ ਕਹਿਣ ਮੋੜ ਕੇ ਐਂ ਚੱਲ। ਅੱਛਾ, ਇੱਥੇ ਲਾ ਦਾਂਗੇ ਦਰਵਾਜ਼ਾ ਇੱਕ। ਆ ਮੇਰਾ ਇਰਾਦਾ ਇੱਥੇ ਡਾਟ ਲਾ ਕੇ ਨਾ ਐਲ ਘੁਮਾ ਕੇ ਤੇ ਇੱਥੇ ਦਰਵਾਜ਼ਾ ਲਾਉਂਦਾ ਮੈਂ ਛੋਟਾ ਲਾ ਦੂੰ, ਪਰ ਉਹ ਵੇਖਾਂਗੇ ਕਿ ਕਿੱਦਾਂ ਟੇਪਰ ਬਣਦੀ ਹੈ ਕਿ ਅੜਦੀ ਤੇ ਨੁੱਕਰ ਤੇ ਘੱਟ ਅੜਨੀ ਹੈ ਇੱਥੇ, ਹਨਾ।
ਉੱਥੇ ਜਾਣ ਲਾਇਆ ਤੇ ਫਿਰ ਇੱਥੇ ਤੇ ਚਲੋ ਇੱਕ ਪਾਸੇ ਰਹੇ, ਫਿਰ ਵੀ ਥੋੜਾ ਮੋਟਰਸਾਈਕਲ ਜਿੱਦਾਂ ਲਿਆਂਦਾ ਤੂੰ ਜਾਂ ਕੋਈ ਆਇਆ ਤੇ ਜਿੰਨੇ ਆਇਆ ਇੱਥੋਂ ਆਇਆ ਤੇ ਇੱਥੋਂ ਆਇਆ ਨਿਕਲ ਜਾਣਾ ਜਿਹੜਾ ਆ ਵਾ ਹਨੇਰੇ ਸਵੇਰੇ ਹਨੇਰੇ।
ਉਹ ਕਰੀ ਆ ਦੁਆਰੇ ਬੰਦਾ ਕਿ ਜਿਹੜੀ ਗੱਡੀ ਤੇ ਇੱਥੇ ਖਤਮ ਹੋ ਜਾਣੀ ਆ, ਬੜੀ ਜਗ੍ਹਾ ਵੇਖੋ ਫਿਰ ਮੋਟਰਸਾਈਕਲ ਲਾ ਕੇ ਹੀ ਵਧੀਆ।
ਆਹੋ ਤੇ ਹਨੇਰੇ ਯਾਰ ਉਹ ਤੇ ਬੜੀ ਤੇ ਹਨੇਰੇ ਹਨੇਰੇ ਸਵੇਰੇ ਮੰਨ ਲਓ ਤੇਰੀ ਮੰਮੀ ਆਵੇ ਜਾਂ ਕਿੱਦਾਂ ਤੇ ਉਥੋਂ ਇੱਥੇ ਸਟੈਪ ਤੇ ਆਖੇ ਆਹ ਪੰਗਾ ਉਹ ਤੇ ਸਹੀ ਆ ਤੇ ਆਹ ਠੇਡੇ ਖਾਣ ਦਾ ਇੱਥੇ ਇੱਥੇ ਫੱਬਦਾ ਫਿਰ ਵੀ ਕੰਮ।
ਪਹਿਲਾਂ ਮੰਮੀ ਬਾਰੇ ਸੋਚਣ ਡੇ।
ਇੱਥੇ ਢਾਈ ਫੁੱਟ ਦਾ ਦਰਵਾਜ਼ਾ ਲੱਗ।
ਸੋਚਦੇ ਕਰ।
ਨਹੀਂ, ਜੇ ਤੇ ਇੱਥੇ ਸੋਫੇ ਆਉਣੇ ਆ ਫੇਰ ਤੇ ਵੈਸੇ ਇੰਨੀ ਜਗ੍ਹਾ ਚੱਲ ਜਾਣੀ।
ਆਹੋ ਇੰਨਾ ਮੈਂ।
ਇੱਥੇ ਫਰਸ਼ ਪੈ ਗਿਆ, ਇੱਧਰ ਰਹਿ ਗਿਆ ਹੁਣ ਇਹਦਾ ਲੱਗੇ ਲੈਵਲ ਕੱਢਣ। ਆ ਇੱਕ ਫੁੱਟ ਆਪਾਂ ਸਟੈਪ ਨੀਵਾਂ ਰੱਖਿਆ ਵਾ ਗਰਾਊਂਡ ਮੇਨ ਐਂਟਰੀ ਤੋਂ, ਕਿਉਂਕਿ ਆਹ ਕੁਰਸੀ ਇਹਦੀ ਉੱਚੀ ਰੱਖੀ ਆ ਬਾਕੀ ਸਾਰੇ ਘਰ ਦੀ। ਇੱਧਰ ਮਾਮਾ ਜੀ ਲੈਵਲ ਲੱਗੇ ਕੱਢਣ। ਲਾਈਟ ਜਗਾਤੀ, ਚੁੰਡੀ ਵਾਲਾ ਸੁੱਚ ਲਾਇਆ ਵੇਖੋ। ਫਿਲਹਾਲ ਅਜੇ ਵਾਇਰਿੰਗ ਵੂਰਿੰਗ ਇਦਾਂ ਹੀ ਓਪਨ ਹੀ ਆ। ਕਈ ਤੇ ਮਾਮਾ ਜੀ ਨਾਲੀ ਮੂੰਹ ਚ ਪਾ ਕੇ ਫਿਰ ਖਿੱਚਦੇ ਹਨ।
ਆ ਮੈਂ ਉਦਾਂ ਖਿੱਚਿਆ।
ਅੱਛਾ
ਉਹ ਸਪੀਡ ਵਧਾਈ ਆ, ਮੈਂ ਹਨੇਰਾ ਹੋ ਗਿਆ, ਛੇਤੀ ਆ ਜਾ।
ਅੱਛਾ ਅੱਛਾ। ਹੂੰ ਹੂੰ। ਫਿਰ ਮਾਮੇ ਕਈ ਵੇਲੇ ਨਾਲੀ ਪੀਲੀ ਪੈ ਜਾਂਦੀ ਨਾ, ਫਿਰ ਉਹਨੂੰ ਕਿੱਦਾਂ ਸਾਫ਼ ਕਰਦੇ ਫਿਰ?
ਉਹਨੂੰ ਗਰਮ ਪਾਣੀ ਨਾਲ, ਨਹੀਂ, ਪਾਣੀ ਉਬਾਲ ਕੇ ਪਾਉਣਾ।
ਅੱਛਾ, ਮੈਂ ਬਾਹਰ ਤੇ ਉਹ ਦੂਜੀਆਂ ਮਿਲਦੀਆਂ ਲੇਜ਼ਰ ਵਾਲੀਆਂ ਹੁੰਦੀਆਂ ਨਾ, ਏਦਾਂ ਮਾਰਦੀ ਚਾਰੋਂ ਸਾਈਡ ਲੇਜ਼ਰ ਮਾਰਦੀ ਹੈ ਨਾ।
ਆਹੋ, ਉਹ ਹਾਂਜੀ ਹਾਂਜੀ।
ਉਹ ਬੜਾ ਵਧੀਆ ਸਟੈਂਡ ਜਿਹਦਾ ਕਰਕੇ ਤੇ।
ਹਾਂਜੀ।
ਲੈਵਲ ਕੱਢ ਰਹੇ ਨੇ ਫਰਸ਼ ਦਾ। ਤੇ ਚੱਲੀਏ ਆਪਾਂ ਫਿਰ ਘਰ ਚੱਲੀਏ, ਇਹਦੇ ਬਹਿਣ ਦਾ ਕੋਈ ਫਾਇਦਾ ਨਹੀਂ ਅਜੇ ਹੁਣ, ਚੱਲੀਏ ਹੁਣ। ਹੈਂ, ਕੋਈ ਨਹੀਂ, ਟੈਨਸ਼ਨ ਨਹੀਂ ਲੈਣੀ, ਲੈਂਟਰ ਵੀ ਪਾਵਾਂਗੇ, ਘਬਰਾਉਣਾ ਨਹੀਂ, ਲੈਂਟਰ ਵੀ ਪਊਗਾ, ਥੋੜ੍ਹਾ ਟਾਈਮ ਲੱਗਣਾ।
ਫੇਰ ਇੱਥੇ ਕਿੱਦਣ ਆਉਣਾ?
ਹੂੰ
ਇੱਥੇ ਅਸੀਂ ਕਿੱਦਣ ਆਉਣਾ?
ਇੱਥੇ ਆਉਣਾ ਰੁਕ ਕੇ, ਲੈਂਟਰ ਪਾ ਕੇ ਤੇ ਫਿਰ ਆਉਣਾ।
ਜਨਵਰੀ ਚ।
ਹੈਂ, ਫਿਰ ਆਉਣਾ।
ਇੱਕ ਜਨਵਰੀ।
ਪਲਸਤਰ ਹੋ ਗਏ ਕਮਰੇ ਤੇ ਆਹ ਇੱਕੋ ਹੀ ਕਮਰਾ ਪਲਸਤਰ ਹੋਇਆ ਵੈਸੇ, ਇਦਾਂ ਹੀ ਆ, ਥੱਲਿਓਂ ਕੀਤਾ ਆਪਾਂ ਕੱਚਾ ਤੇ ਬਾਕੀ ਇਦਾਂ ਹੀ ਅਜੇ ਜਦੋਂ ਜ਼ੋਰ ਪਊ ਕਰਾ ਲਾਂਗੇ। ਉਹ ਮਾਮਾ ਹੀ ਕਰ ਰਿਹਾ। ਆਹ ਅੱਜ ਤਾਜ਼ਾ ਪਾਇਆ ਇਹਨਾਂ ਨੇ ਫਰਸ਼, ਕੱਲ੍ਹ ਆਹ ਪਾਤਾ ਸੀ ਲੌਬੀ ਦਾ ਤੇ ਅੱਜ ਡਰਾਇੰਗ ਰੂਮ ਦਾ ਪਾਤਾ ਫਰਸ਼।
ਪੰਨੀ ਟੁੱਟ ਜਾਣੀ ਫੇਰ।
ਇਹਦੇ ਬੰਨੀ ਦਾ ਬੜਾ ਪੰਗਾ ਈ ਆ, ਬੰਨੀ ਵੇ ਤਾਜ਼ੀ ਤੋੜਤੀ, ਵੇਖ ਲਾ ਤਾਜ਼ੀ ਦੋ ਵਾਰੀ ਬੰਨੀ ਨਾਲ ਤੋੜਤੀ, ਦੱਸ ਕਿੰਨੇ ਤੋੜੀ?
ਤੋੜਤੀ ਤੋੜਤੀ ਫੇਰ। ਕਿੰਨੀ ਪੈਰ ਰੱਖ
ਸਭ ਤੇਰੇ ਕੰਮ ਆ।
ਅੱਗੇ ਮੈਂ ਵੀ ਵੇਖਿਆ ਪੌੜੀ ਨਾਲ ਰੱਖੀ ਨਵੀਂ ਹੈ ਨਾ, ਪੈਰ ਤੁਹਾਡਾ ਆਇਆ।
ਮੇਰਾ ਆਇਆ ਪੈਰ ਕਰਤਾ ਨੁਕਸਾਨ, ਤਾਜ਼ੀ ਵੇਲਾ ਅੱਸੀ ਤੋੜਤੀ। ਮੁੜ ਕੇ ਮਿਸਤਰੀ ਦਾ ਨੁਕਸ ਕੱਢਣਾ ਇਹਨਾਂ ਨੇ। ਮਾਮਾ ਜੀ ਕਹਿਣ ਡੇ ਜਿੱਦਾਂ ਦੋ ਬੰਦੇ ਲੈਵਲ ਕਰਦੇ ਫਿਰ ਫਰਕ ਆ ਜਾਂਦਾ, ਤੇ ਇੱਦਾਂ ਇੱਕ ਸਿਰੇ ਦਾ ਬਾਲਟੀ 'ਚ ਪਾਉਣਾ ਤੇ ਇੱਕੋ ਨਾਲ ਲੈਵਲ ਕਰਨਾ ਤੇ ਫਿਰ ਫਰਕ ਨਹੀਂ ਹੁੰਦਾ ਕਦੀ ਵੀ। ਇੱਧਰ ਹੋ ਰਹੀ ਹੈ ਸੈਰ ਸਪਾਟਾ। ਲੋ ਜੀ, ਜਾ ਰਹੇ ਹਾਂ ਆਪਾਂ ਪਲਾਟ ਚੋਂ ਘਰ ਨੂੰ ਵਾਪਸ ਜਾਂਦੇ ਹੋਏ ਸਬਜ਼ੀ ਭਾਜੀ ਲੈ ਜਾਂਗੇ। ਹੁਣ ਪਹੁੰਚ ਗਏ ਆਪਾਂ ਘਰ। ਆ ਦੋ ਦਸਤਾਰਾਂ ਇਹ ਕੱਲ੍ਹ ਖੜਨੀਆਂ ਸੀ, ਇੱਥੇ ਰਹਿ ਗਈਆਂ, ਪੀਕੋ ਕਰਾਈ ਨਹੀਂ। ਚਲੋ ਕੋਈ ਨਹੀਂ, ਕੱਲ੍ਹ ਕਰਾ ਲਾਂਗੇ। ਟੈਨਸ਼ਨ ਨਾ ਲਿਆ ਕਰ, ਮੈਂ ਕਿੰਨੀ ਵਾਰੀ ਕਿਹਾ, ਮਨ ਨਾ ਖਰਾਬ ਕਰਿਆ ਕਰ, ਫਾਇਦਾ ਕੀ ਹੈ ਰੋਣ ਦਾ, ਫਾਇਦਾ ਹੈ ਕੋਈ? ਸਾਰੇ ਕੰਮ ਹੋ ਜਾਣੇ ਠੀਕ। ਚੰਗਾ ਬੋਲਦੇ ਨਹੀਂ, ਰੋਣਾ ਨਹੀਂ ਇਸ ਤੋਂ ਬਾਅਦ, ਠੀਕ ਆ? ਹੈਂ,
ਠੀਕ।
ਹੋਰ ਜੀ
ਠੀਕ ਆ।
ਹੈਂ, ਸੁਣਿਆ ਨਹੀਂ?
ਠੀਕ ਆ।
ਇੱਧਰ ਹੱਸ ਵੀ ਲਿਆ, ਰੋ ਵੀ ਲਿਆ। ਇਹ ਸੀ ਸਾਡਾ ਅੱਜ ਦਾ ਵਲੌਗ। ਤੇ ਕਿਉਂਕਿ ਕਰਨ ਤੇ ਥੋੜ੍ਹਾ ਬਹੁਤ ਇਮੋਸ਼ਨਲ ਹੋ ਜਾਂਦੀ, ਨਿੱਕੀ ਨਿੱਕੀ ਗੱਲ 'ਤੇ ਇਮੋਸ਼ਨਲ ਹੁੰਦੀ ਰਹਿੰਦੀ। ਤੇ ਚਲੋ ਕੋਈ ਨਹੀਂ, ਮਹਾਰਾਜ ਕਿਰਪਾ ਕਰੂਗਾ, ਕੋਈ ਗੱਲ ਨਹੀਂ। ਬਾਕੀ ਇਹ ਵਗੇ ਕੋਈ ਨਹੀਂ, ਹੁਣ ਵੈਸੇ ਠੀਕ ਆ ਉਹ। ਤੇ ਮਿਲਦੇ ਹਾਂ ਸਵੇਰੇ ਤੁਹਾਨੂੰ ਨਵੇਂ ਵਲੌਗ ਦੇ ਨਾਲ। ਸਾਡਾ ਫੇਸਬੁੱਕ 'ਤੇ ਪੇਜ ਵਗੈਰਾ ਜ਼ਰੂਰ ਫੋਲੋ ਕਰੋ। ਬਾਏ, ਗੁੱਡ ਨਾਈਟ, ਰੱਬ ਰਾਖਾ।